ਹੋਈ ਆ ਗਲਾਡਾ ਦੀ ਜਿਹੜੀ ਇੱਕ ਮਹਿਲਾ, ਕੀ ਮਾਮਲਾ ਕੀ ਹੈ?
ਦੇਖੋ, ਇੱਕ ਅਭਿਜੀਤ ਸਿੰਘ ਨੇ ਹੈਬੋਵਾਲ ਕਲਾਂ ਤੋਂ, ਨਿਊ ਦੀਪ ਦੀਪ ਨਗਰ ਦੇ ਰਹਿਣ ਵਾਲੇ ਨੇ।
ਹੂੰ।
ਇਹਨਾਂ ਦਾ ਸੌ ਗਜ ਦਾ ਪਲਾਟ ਸੀਗਾ ਔਰ ਉਹਦੀ ਇਹਨਾਂ ਨੇ ਕਿਤੇ ਸੇਲ ਕਰਨੀ ਸੀ ਅੱਗੇ ਫਰਦਰ, ਉਹਦੇ ਵਾਸਤੇ ਐਨਓਸੀ ਦੀ ਲੋੜ ਸੀਗੀ। ਔਰ ਇਹਨਾਂ ਦਾ ਕਹਿਣਾ ਹੈਗਾ, ਗਲਾਡਾ ਵਿਖੇ ਜਦੋਂ ਗਏ ਆ, ਉੱਥੇ ਜਿਹੜੀ ਡੀਲਿੰਗ ਹੈਂਡ ਕਲਰਕ ਹੈ, ਅਹ ਉਹਨੂੰ ਫਰੰਟ ਡੈਸਕ ਐਗਜ਼ੈਕਟਿਵ ਕਹਿੰਦੇ ਆ, ਉਹਨਾਂ ਨੂੰ ਮਿਲੇ ਆ ਵੀ ਅਸੀਂ ਐਨਓਸੀ ਲੈਣੀ ਹੈ। ਉਹਨਾਂ ਨੇ ਤਰਤਾਲੀ ਸੌ ਜਿਹੜੀ ਅ, ਅ, ਵੀਹ ਰੁਪਏ ਉਹ ਫੀਸ ਸਰਕਾਰੀ ਸੀਗੀ, ਕਹਿੰਦੇ ਜੀ ਇਹ ਲੱਗਣੀ ਹੈ। ਉਹਨਾਂ ਨੇ ਉਹ ਪੇ ਕਰਤੀ ਆਨਲਾਈਨ, ਉਹਨਾਂ ਦਾ ਜਿਹੜਾ ਪੋਰਟਲ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਪੰਦਰਾਂ ਸੌ ਰੁਪਇਆ ਵੀ ਤੁਸੀਂ ਮੈਨੂੰ ਵੀ ਦਿਓ, ਤੇ ਉਹਨਾਂ ਨੇ ਕਿਹਾ ਵੀ ਸਰਕਾਰੀ ਫੀਸ ਤਾਂ ਅਸੀਂ ਪੇ ਕਰਤੀ, ਤੁਹਾਡੇ ਕਦੇ? ਕਹਿੰਦੇ ਜੀ ਇਹ ਤਾਂ ਲੱਗਣਾ ਹੀ ਹੈ, ਵੀ ਅਸੀਂ ਤਾਂ ਇਹ ਲੈਣੇ ਆ। ਉਹ ਫਿਰ ਉਹਨੇ ਮਜਬੂਰੀ ਬਸ ਆ ਕੇ ਪੰਦਰਾਂ ਸੌ ਰੁਪਇਆ ਉਹਨੂੰ ਦਿੱਤਾ। ਉਹਨੇ ਇਹ ਵੀ ਕਿਹਾ ਵੀ ਮੇਰੇ ਅਕਾਊਂਟ ਵਿੱਚ ਇਹਨੂੰ ਗੂਗਲ ਪੇ ਰਾਹੀਂ ਪਾ ਦਿਓ। ਉਹਦਾ ਨੰਬਰ ਉਹਨੇ ਦਿੱਤਾ, ਉਹ ਫਿਰ ਉਹਨੇ ਪੰਦਰਾਂ ਸੌ ਰੁਪਇਆ ਉਹਨੂੰ ਦੇ ਦਿੱਤਾ ਤੇ ਉਹਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਉਹਨੇ ਜਿਹੜੀ ਪੰਜਾਬ ਗਵਰਨਮੈਂਟ ਦੀ ਐਂਟੀ ਕਰਪਸ਼ਨ ਐਕਸ਼ਨ ਲਾਈਨ ਆ, ਉੱਤੇ ਉਹਨੇ ਕੰਪਲੇਂਟ ਪਾਈ। ਔਰ ਕੰਪਲੇਂਟ ਜਦੋਂ ਸਾਡੇ ਕੋਲ ਆਈ ਆ, ਡੀਐਸਪੀ ਰੇਂਜ ਟੂ ਸ਼ਿਵਚੰਦ, ਉਹਨਾਂ ਨੇ ਇਨਕੁਆਇਰੀ ਕੀਤੀ। ਇਨਕੁਆਇਰੀ 'ਚ ਹਾਲਾਤ ਸਹੀ ਪਾਏ ਗਏ ਔਰ ਉਹ ਪੈਸੇ ਲੈਣੇ ਉਹਨੇ ਲ- ਸਾਬਤ ਹੋਏ ਆ ਔਰ ਮੁਕੱਦਮਾ ਦਰਜ ਕਰਤਾ ਹੈਗਾ ਸੱਤ ਪੀਸੀ ਐਕਟ ਤਹਿਤ। ਔਰ ਜਿਹੜੀ ਅਨਿਕਸ਼ਾ ਅ, ਅਨਿਕਸ਼ਾ ਦੇਵੀ ਲੇਡੀ ਕਲਰਕ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਔਰ ਕੱਲ੍ਹ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਪਹਿਲਾਂ ਵੀ ਇਹਨਾਂ ਕੋਲ ਕੋਈ ਡਿਮਾਂਡ ਕੀਤੀ ਜਾਂਦੀ ਸੀ ਜਾਂ ਪਹਿਲਾਂ ਕੋਈ ਮਾਮਲਾ ਦਰਜ?
ਪਹਿਲਾ ਮਾਮਲਾ ਕੋਈ ਦਰਜ ਨਹੀਂ ਹੈਗਾ, ਬਾਕੀ ਸਾਰੀ ਹੁਣ ਥੋਰਲੀ ਇਨਵੈਸਟੀਗੇਸ਼ਨ ਕਰਾਂਗੇ, ਜੇ ਕੋਈ ਗੱਲ ਸਾਹਮਣੇ ਆਈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।